ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ Land Pooling Policy ਆ, ਇਹਦੇ ਤੇ ਕਿਸੇ ਪ੍ਰਕਾਰ ਦੀ ਕੋਈ ਵਿਚਾਰ ਚਰਚਾ ਕੋਈ ਅਖਬਾਰਾਂ ਦੇ ਵਿੱਚ, ਕੋਈ ਸੋਸ਼ਲ ਮੀਡੀਆ ਤੇ ਕੋਈ ਨਹੀਂ ਕੀਤੀ।
ਹੂੰ
ਦਿੱਲੀ 'ਚ ਇਹ ਜਿਹੜੀ ਇਹਨਾਂ ਦੀ ਆਪਣੀ ਪਾਲਿਸੀ ਸੀ, ਬੁਰੀ ਤਰ੍ਹਾਂ ਫੇਲ ਹੋਈ। ਜਿਹੜੀ ਫੇਲ ਹੋਈ ਪਾਲਿਸੀ ਉਹਨਾਂ ਪੰਜਾਬ 'ਚ ਇੰਪਲੀਮੈਂਟ ਕਰਨ ਦੀ ਗੱਲ ਕੀਤੀ, ਸਿਰਫ ਗੱਲ ਇੱਥੇ ਨੋਟ ਕਮਾਉਣ ਦੀ ਹੈ। ਜੇ ਕਿਸਾਨ ਦੀ ਤੁਸੀਂ ਜ਼ਮੀਨ ਲੈ ਰਹੇ ਹੋ, ਉਹਨੂੰ ਉਹਦਾ ਮੁਆਵਜ਼ਾ ਦਿਓ।
ਹੂੰ ਬਿਲਕੁਲ।
ਮੁਆਵਜ਼ਾ ਇੱਕ ਨਹੀਂ, ਮੁਆਵਜ਼ਾ ਹੁੰਦਾ ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਜਦੋਂ ਗਲਿਆਰਾ ਬਣਿਆ ਵਾ ਚੁਰਾਸੀ ਤੋਂ ਬਾਅਦ, ਜ਼ਮੀਨ ਕਿਵੇਂ ਲਈ ਸਰਕਾਰ ਨੇ? ਜਿਹਦੀ ਜ਼ਮੀਨ ਦੀ ਕੀਮਤ ਇੱਕ ਲੱਖ ਰੁਪਇਆ ਸੀ, ਉਹਨੂੰ ਚਾਰ ਲੱਖ ਰੁਪਏ ਦਿੱਤੇ, ਉਹਨੇ ਹੱਸ ਕੇ ਆਪਣੀ ਜ਼ਮੀਨ ਦਿੱਤੀ, ਉਹਨੇ ਘਰ ਦੇ ਦਿੱਤਾ, ਆਪਣੀ ਫੈਕਟਰੀ ਦਿੱਤੀ, ਸਭ ਕੁਝ ਦਿੱਤਾ, ਗਲਿਆਰਾ ਬਣ ਗਿਆ। ਇੱਥੇ ਵੀ ਜਦੋਂ ਤੁਸੀਂ ਜ਼ਮੀਨ ਕਮਰਸ਼ੀਅਲ ਜਿਹੜੀ ਹੈਗੀ ਆ ਜਾਂ ਇਹਨਾਂ ਦੀ ਆਪਣੀ ਖੇਤੀਬਾੜੀ ਜ਼ਮੀਨ ਲੈਂਦੇ ਹੋ, ਤਾਂ ਉਹਦਾ ਚਾਰ ਗੁਣਾ ਮਾਰਕੀਟ ਵੈਲਿਊ ਤੋਂ ਚਾਰ ਗੁਣਾ ਦੇਣਾ ਪੈਂਦਾ ਵਾ। ਚਾਰ ਨਹੀਂ, ਤੁਸੀਂ ਤਿੰਨ ਗੁਣਾ ਦੇ ਦਿਓ। ਤੁਸੀਂ ਕਹਿੰਦੇ ਦੇਣਾ ਵੀ ਕੁਝ ਨਹੀਂ, ਕਰਨਾ ਵੀ ਕੁਝ ਨਹੀਂ, ਸਿਰਫ ਲੁੱਟ ਮਾਰ ਕਰਨੀ ਹੈ। ਵੀ ਤੁਹਾਡੀ ਜ਼ਮੀਨ ਹੈਗੀ ਆ ਇੱਕ ਏਕੜ ਤੇ ਉਹਦੇ ਵਿੱਚ ਅਠਤਾਲੀ ਸੌ ਚਾਲੀ ਗਜ਼ ਬਣਨੀ, ਤੁਹਾਨੂੰ ਉਹ 'ਚੋਂ ਬਾਰਾਂ ਸੌ ਗਜ਼ ਵਾਪਸ ਕਰਨੀ, ਬਾਕੀ ਸਰਕਾਰ ਨੇ ਹੜੱਪ ਕਰ ਜਾਣੀ। ਉਹ ਕਦੋਂ ਜਾ ਕੇ ਜਿਹੜੀ ਜ਼ਮੀਨ ਆ ਕਮਰਸ਼ੀਅਲਾਈਜ਼ ਹੋਣੀ ਹੈ, ਕਦੋਂ ਉਹਦੀ ਡਿਵੈਲਪਮੈਂਟ ਹੋਣੀ ਹੈ, ਕਦੋਂ ਅਰਬਨਾਈਜ਼ ਹੋਣਾ, ਪਤਾ ਕੋਈ ਨਹੀਂ ਹੈਗਾ। ਇੱਕ ਐਨਾਲਿਸਿਸ ਆ, ਪੂਰੇ ਇੰਡੀਆ ਦੇ ਵਿੱਚ ਜਿਹੜੇ ਉਹ ਛਿਆਸੀ ਪਰਸੈਂਟ ਕਿਸਾਨ ਜਿਹੜੇ ਨੇ ਪੰਜ ਏਕੜ ਤੋਂ ਘੱਟ ਜ਼ਮੀਨ ਦੇ ਮਾਲਕ ਨੇ। ਵੱਡੇ ਕਿਸਾਨ ਦੀ ਗਿਣਤੀ ਬਹੁਤ ਘੱਟ ਆ। ਜਿਹੜਾ ਸ਼ਹਿਰੀਕਰਨ ਹੋਇਆ ਵਾ ਸਾਡਾ, ਪੂਰੇ ਦੇਸ਼ ਦੀ ਜਿਹੜੀ ਐਵਰੇਜ ਉਹ ਇਕੱਤੀ ਫੀਸਦੀ ਆ ਤੇ ਪੰਜਾਬ ਦੀ ਪਹਿਲਾਂ ਹੀ ਬਤਾਲੀ ਫੀਸਦੀ ਆ। ਹੁਣ ਤੁਸੀਂ ਸ਼ਹਿਰੀਕਰਨ ਕਰਕੇ ਇਹਦਾ ਕਿਉਂ ਇਹਦੀ ਲੋੜ ਪੈ ਰਹੀ, ਕਿਉਂ ਕਰ ਰਹੇ ਹੋ? ਸਰਕਾਰ ਨੇ ਜਿਹੜੇ ਵੱਖ-ਵੱਖ ਸ਼ਹਿਰਾਂ 'ਚ ਪਹਿਲਾਂ ਫਲੈਟ ਬਣਾਏ ਆ, ਪਹਿਲਾਂ ਆਪਣੇ ਮਕਾਨ ਬਣਾਏ, ਉਹ ਤੇ ਖਾਲੀ ਪਏ ਆ, ਤੇ ਤੁਸੀਂ ਹੁਣ ਕਹਿ ਰਹੇ ਹੋ ਵੀ ਨਹੀਂ, ਅਸੀਂ ਨਵੇਂ ਹੋਰ ਸ਼ਹਿਰੀਕਰਨ ਕਰਨਾ, ਨਵੇਂ ਫਲੈਟ ਬਣਾਉਣੇ ਅਸੀਂ। ਜਿੰਨੀ ਜ਼ਮੀਨ ਤੁਸੀਂ ਪੈਂਹਠ ਹਜ਼ਾਰ ਏਕੜ ਬਕਾਇਦਾ ਤੌਰ ਤੇ ਕਹਿੰਦੇ ਹੋ, ਤਾਂ ਉਹਦਾ ਛਿਹੱਤਰ ਪਰਸੈਂਟ ਜਿਹੜਾ ਵਾ ਤੁਸੀਂ ਉਹਦਾ ਕਰਨਾ ਵਾ ਕਮਰਸ਼ੀਅਲਾਈਜ਼, ਸ਼ਹਿਰੀਕਰਨ, ਜਿਹਦੇ ਵਿੱਚੋਂ ਛਿਆਲੀ ਪਰਸੈਂਟ ਤੁਸੀਂ ਜਿਹੜੀ ਆ ਉਹ ਕਰਨੀ ਆ, ਤੁਸੀਂ ਜਿਹੜਾ ਇੰਡਸਟਰੀ ਲਾਉਣੀ ਉੱਥੇ ਤੁਸੀਂ। ਇਸ ਕਰਕੇ ਜੋ ਤੁਸੀਂ ਕਰ ਰਹੇ ਹੋ ਕੋਈ ਹਿੱਤ 'ਚ ਪੰਜਾਬ ਦੇ ਗੱਲ ਨਹੀਂ ਹੈਗੀ। ਅਸੀਂ ਇੰਡਸਟਰੀ ਲਾਉਣ ਦੇ ਹੱਕ 'ਚ ਨਹੀਂ, ਲੇਕਿਨ ਕਮਰਸ਼ੀਅਲ ਜ਼ਮੀਨ ਜਿਹੜੀ ਆ, ਜਿਹੜੀ ਜ਼ਮੀਨ ਸਾਡੀ ਕਮਰਸ਼ੀਅਲ ਹੈਗੀ ਆ, ਉਪਜਾਊ ਹੈਗੀ ਆ, ਖੇਤੀਬਾੜੀ ਵਾਲੀ ਆ, ਉਹਦੇ ਤੇ ਬਰਬਾਦੀ ਕਰਨੀ ਇੱਕ ਬੜੀ ਬਲੰਡਰ ਗਲਤੀ ਸਾਡੀ। ਚੌਦਾਂ ਹਜ਼ਾਰ ਪਰਿਵਾਰ ਪ੍ਰਭਾਵਿਤ ਹੋਣੇ ਤੇ ਉਹਨਾਂ ਦੇ ਪਿੱਛੇ ਜਿਹੜੇ ਬਾਕੀ ਖੇਤ ਮਜ਼ਦੂਰ ਲੈ ਲਓ, ਦੁਕਾਨਦਾਰ ਲੈ ਲਓ, ਸਾਰੇ ਪਾ ਕੇ ਵੀਹ ਹਜ਼ਾਰ ਦੇ ਕਰੀਬ ਪਰਿਵਾਰ ਜਿਹੜੇ ਪ੍ਰਭਾਵਿਤ ਹੋਣੇ ਇਹਨਾਂ।
ਤੁਸੀਂ ਕਹੀ ਜਾਂਦੇ ਸੀ ਡਿਵੈਲਪਮੈਂਟ ਕਰਨੀ, ਡਿਵੈਲਪਮੈਂਟ ਡਿਵੈਲਪ ਹੋਣੀ ਕਿੱਥੇ ਆ? ਸਮਾਂ ਕਿੰਨਾ ਲੱਗਣਾ ਵਾ? ਤੁਹਾਡੇ ਕੋਲ ਸਮਾਂ ਸਿਰਫ ਇੱਕ ਸਾਲ ਦਾ ਹੈਗਾ। ਇੱਕ ਸਾਲ ਤੋਂ ਤੁਹਾਡੇ ਕੋਲ ਸਮਾਂ ਨਹੀਂ, ਮਗਰਲੇ ਛੇ ਮਹੀਨੇ ਇਲੈਕਸ਼ਨ ਚ ਲੰਘ ਜਾਂਦੇ ਹੁੰਦੇ ਤੇ ਸ਼ਰਮਾ ਮਗਰਲੇ ਛੇ ਮਹੀਨੇ ਅਫਸਰ ਆਖੇ ਨਹੀਂ ਲੱਗਦੇ ਕਿਸੇ ਦੇ, ਉਹ ਫਾਈਲਾਂ ਇੱਧਰ ਉੱਧਰ ਘੁਮਾਈ ਜਾਂਦੇ ਆ, ਕੰਮ ਕੋਈ ਹੁੰਦਾ ਨਹੀਂਗਾ। ਇਸ ਕਰਕੇ ਦਿੱਲੀ ਦੀ ਜਿਹੜੀ ਫੇਲ ਪਾਲਿਸੀ ਤੁਸੀਂ ਲੈ ਕੇ ਇੱਥੇ ਆਏ ਹੋ, ਉਹਨੂੰ ਬਰਬਾਦ ਕਰ ਰਹੇ ਹੋ ਸਾਡੀ ਜ਼ਮੀਨ ਨੂੰ। ਚੰਡੀਗੜ੍ਹ ਜਦੋਂ ਬਣਾਇਆ ਗਿਆ ਸੀ, ਇਹ ਉਨੱਤੀ ਹਜ਼ਾਰ ਏਕੜ ਜ਼ਮੀਨ ਲਈ ਗਈ ਸੀਗੀ, ਲੇਕਿਨ ਉਹ ਲਈ ਗਈ ਸੀ ਜਿਹੜੀ ਪਥਰੀਲੀ ਜ਼ਮੀਨ ਸੀ, ਜਿੱਥੇ ਬਕਾਇਦਾ ਤੌਰ ਤੇ ਖੇਤੀਬਾੜੀ ਨਹੀਂ ਹੁੰਦੀ, ਉੱਥੇ ਜਿੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ, ਉਹ ਜ਼ਮੀਨ ਲਈ ਗਈ ਸੀ। ਤੁਸੀਂ ਤੇ ਫਰਟਾਈਲ ਜ਼ਮੀਨ ਲੈ ਰਹੇ ਹੋ। ਜਿਹੜੀ ਜ਼ਮੀਨ ਤੁਸੀਂ ਪਹਿਲਾਂ ਆਬਾਦ ਕਰਨੀ ਹੈ ਤਰਤਾਲੀ ਹਜ਼ਾਰ ਪੰਜ ਸੌ ਤੇਤੀ ਏਕੜ, ਜਦੋਂ ਉਹ ਕੀਤੀ ਤੇ ਡੇਢ ਲੱਖ ਟਨ ਸਾਡਾ ਪੰਜਾਬ ਅਨਾਜ ਘੱਟ ਪੈਦਾ ਕਰੂ। ਬਾਰਾਂ ਸੌ ਕਰੋੜ ਰੁਪਏ ਦਾ ਕਿਸਾਨਾਂ ਦਾ ਨੁਕਸਾਨ ਹੋਊਗਾ ਉਹਦੇ ਵਿੱਚ। ਪੈਸੇ ਨਹੀਂ ਆਂਦੇ ਆਂਦੇ ਹੁੰਦੇ ਵੀ ਪੈਸਾ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ, ਹਾਲ ਤੁਹਾਡਾ ਉਹ ਆ। ਤੁਸੀਂ ਲੋਕਾਂ ਨੂੰ ਉਜਾੜ ਰਹੇ ਹੋ, ਵਸਾ ਨਹੀਂ ਉਜਾੜ ਰਹੇ ਹੋ। ਇਸ ਕਰਕੇ ਕਿਸਾਨਾਂ ਦੀ Land Pooling Policy ਦੇ ਉੱਤੇ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਇਹਨਾਂ ਦੇ ਆਪਣੇ ਐਮਪੀ ਮਨਜਿੰਦਰ ਸਿੰਘ ਕੰਗ ਨੇ ਉਹਨੇ ਵੀ ਟਿੱਪਣੀ ਕੀਤੀ ਹੈ ਵੀ ਇਹ ਵਾਪਸ ਲੈ ਲਈ ਜਾਣੀ ਹੈ ਤੇ ਕਿਸਾਨਾਂ ਨਾਲ ਗੱਲਬਾਤ ਕਰਨੀ ਜਾਣੀ ਚਾਹੀਦੀ ਹੈ। ਉਹਦੇ ਤੇ ਦਬਾਅ ਪਾ ਕੇ ਉਹਨਾਂ ਦਾ ਟਵੀਟ ਹਟਾਤਾ। ਚਲੋ ਤੁਸੀਂ ਹਟਾਤਾ ਕੋਈ ਗੱਲ ਨਹੀਂ, ਲੇਕਿਨ ਲੋਕਾਂ ਦੇ ਗੱਲ ਚਲੀ ਗਈ ਵੀ ਉਹ ਲੋ ਇਹ ਵੀ ਇਹਨਾਂ ਦੇ ਐਮਪੀ ਵੀ ਸੰਤੁਸ਼ਟ ਨਹੀਂ ਹੈਗੇ।
ਹੂੰ
ਅਜੇ ਤੱਕ ਭੱਜੀ ਬੋਲਿਆ, ਬਾਬਾ ਸੀਚਲ ਬੋਲਿਆ, ਕੋਈ ਨਹੀਂ ਬੋਲਿਆ।
ਹੂੰ
ਸੰਦੀਪ, ਇਹੋ ਜਿਹੇ ਲੁਟੇਰਾ ਪਾਰਟੀ ਦੋ ਚਾਰ ਹੈਗੇ ਉਹ ਬੋਲ ਰਹੇ, ਬਾਕੀ ਕੋਈ ਨਹੀਂ ਬੋਲ ਰਿਹਾ।
ਹੂੰ
ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਸਿੰਘ ਨੂੰ ਤੁਸੀਂ ਮਾਈਨਸ ਕੀਤਾ ਪਿਆ।
ਹੂੰ
ਜਿਹੜੀ ਇਹ ਕਮੇਟੀ ਬਣਨੀ ਸੀ, ਸਾਡੇ ਪ੍ਰੋਟੋਕੋਲ ਦੇ ਮੁਤਾਬਕ ਉਹਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ,
ਹੂੰ ਹੂੰ
ਤੁਸੀਂ ਉਹਨੂੰ ਲਾਂਭੇ ਕਰਕੇ ਚੀਫ ਸੈਕਟਰੀ ਨੂੰ ਲਾਤਾ।
ਹੂੰ
ਜਵਾਬ ਦੇ ਉਹ ਲੋਕ ਨੇ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਜਿਹੜੇ ਸਰਕਾਰੀ ਅਧਿਕਾਰੀ ਉਹ ਜਵਾਬਦੇਹ ਨਹੀਂ ਹੈਗੇ ਕਿਸੇ ਨੂੰ।
ਹੂੰ
ਉਹ ਤੇ ਕਹਿਣਗੇ ਜਿੱਦਾਂ ਸਾਨੂੰ ਕਿਹਾ ਸਰਕਾਰ ਨੇ ਅਸੀਂ ਕਰ ਦਿੱਤਾ। ਦੋ ਹਜ਼ਾਰ ਸਨ ਦੇ ਵਿੱਚ ਜਦੋਂ ਇਹਨਾਂ ਇੰਡਸਟਰੀ ਦੀ ਡਿਵੈਲਪਮੈਂਟ ਕੀਤੀ ਹੈ ਕੇਂਦਰ ਸਰਕਾਰ ਵਾਜਪਾਈ ਸਾਹਿਬ ਨੇ, ਉਹਨਾਂ ਫਰਟਾਈਲ ਜ਼ਮੀਨ ਲਈ,
ਹੂੰ
ਉਪਜਾਊ ਜ਼ਮੀਨ ਨਹੀਂ ਲਈ, ਸਗੋਂ ਜਿਹੜੇ ਇੰਡਸਟਰੀਅਲ ਸੀ ਉਹਨਾਂ ਨੂੰ ਕਹਿ ਦਿੱਤਾ ਬਾਹੋ ਜਾਓ ਜਾ ਕੇ ਪਹਾੜਾਂ 'ਚ ਤੁਸੀਂ ਜਾ ਕੇ ਆਪਣੀ ਇੰਡਸਟਰੀਆਂ ਲਾਓ, ਤੁਹਾਨੂੰ ਵੀਹ ਸਾਲ ਤੱਕ ਅਸੀਂ ਕੋਈ ਇੰਟਰਸਟ ਨਹੀਂ ਲਾਵਾਂਗੇ।
ਜਦੋਂ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਤੇ ਲੋਕਾਂ ਨੇ ਆਪਣੀਆਂ ਇੰਡਸਟਰੀਆਂ ਕੁਛ ਨੇ ਸ਼ਿਫਟ ਕਰਨੀਆਂ, ਕੁਛ ਨੇ ਨਵੀਆਂ ਲਾ ਲਈਆਂ, ਪਹਾੜੀਆਂ ਪਹਾੜਾਂ 'ਚ ਲਾਈਆਂ ਜਾ ਕੇ। ਚਾਰ ਹਜ਼ਾਰ ਇੰਡਸਟਰੀ ਯੂਨਿਟ ਲੱਗੇ ਨੇ ਇਸ ਵੇਲੇ ਹਿਮਾਚਲ ਦੇ ਵਿੱਚ, ਨਵੇਂ ਜਿਹੜੇ ਉਸ ਟਾਈਮ ਤੇ ਲੱਗੇ ਨੇ। ਤੇ ਅਜੇ ਵੀ ਤੁਸੀਂ ਜੇ ਪੰਜਾਬ ਨੂੰ ਬਰਬਾਦ ਕਰਨਾ, ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਪੰਜਾਬ ਦੇ ਲੋਕ ਅਣਖੀਲੇ ਵੀ ਬਹੁਤ ਨੇ ਤੇ ਮਰਨ ਦੇ ਵਿੱਚ ਤੇ ਲੜਨ ਦੇ ਵਿੱਚ ਯਕੀਨ ਪੂਰਾ ਰੱਖਦੇ ਆ, ਪਿੱਛੇ ਨਹੀਂ ਹਟਣਗੇ ਕਿਸੇ ਗੱਲ ਦੇ ਉੱਤੇ।
ਜੀ। ਹੂੰ। ਹੂੰ।
ਇਹ ਮਤ ਸੋਚੋ ਵੀ ਤੁਹਾਡੇ ਕੋਲ ਸਰਕਾਰ ਹੈ ਤੇ ਤੁਸੀਂ ਸਰਕਾਰੀ ਮਸ਼ੀਨਰੀ ਦੁਰਵਰਤੋਂ ਕਰਕੇ ਕਿਸਾਨਾਂ ਨੂੰ ਦਬਾ ਲਓਗੇ, ਬਕਾਇਦਾ ਤੌਰ ਤੇ ਲੋਕਾਂ ਨੂੰ ਦਬਾ ਲਓਗੇ, ਉਹਨਾਂ ਨੂੰ ਜ਼ਮੀਨਾਂ ਇਸ ਤਰ੍ਹਾਂ ਖੋਲੋਗੇ ਤੁਸੀਂ, ਨਾ ਲੈਣਾ ਨਾ ਦੇਣਾ, ਉਹਦਾ ਧੱਕੇ ਨਾਲ ਖੋਲ੍ਹੋ, ਉਹ ਲੋਕਾਂ ਨਹੀਂ ਖੋਹਣ ਦੇਣੀਆਂ ਤੁਹਾਨੂੰ।
ਹੂੰ।
ਚੰਗੀ ਗੱਲ ਇਹ ਆ ਵੀ ਕੋਈ ਨਾ ਕੋਈ ਮੌਕਾ ਲੱਭ ਕੇ, ਜਿਸ ਤਰ੍ਹਾਂ ਮੋਦੀ ਸਾਹਿਬ ਨੇ ਕਿਹਾ ਸੀ ਨਾ ਵੀ ਅਸੀਂ ਆਪਣੇ ਕਾਨੂੰਨਾਂ ਨੂੰ ਸਹੀ ਤਰੀਕੇ ਨਾਲ ਕਿਸਾਨਾਂ ਨੂੰ ਹਿਸਾਬ ਨਹੀਂ ਜਿਹੜੀ ਉਹ ਸਮਝਾ ਨਹੀਂ ਸਕੇ, ਸਾਡੇ 'ਚ ਕੋਈ ਤਰੁੱਟੀ ਰਹਿ ਗਈ ਹੈ। ਉਹ ਤਾਂ ਤਰੁੱਟੀ ਰਹਿ ਗਈ ਕਿ ਨਹੀਂ ਰਹਿ ਗਈ, ਲੇਕਿਨ ਤੁਹਾਡੀ ਤਰੁੱਟੀ ਦੀ ਸਭ ਤੋਂ ਵੱਡੀ ਇਹ ਆ ਵੀ ਤੁਸੀਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਹੋ।
ਹੂੰ।
ਜਾਲਾ ਪਿੰਡ ਦੇ ਵਿੱਚ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਸੀਗਾ, ਕਿਸਾਨਾਂ ਤੇ ਲਾਠੀ ਚਾਰਜ ਹੋਇਆ।
ਜੀ।
ਕਿਸਾਨ ਇਹ ਨਹੀਂ ਕਹਿੰਦਾ ਜ਼ਮੀਨ ਨਾ ਲਓ, ਉਹਨੇ ਲੈ ਲਓ, ਲੇਕਿਨ ਸਾਨੂੰ ਪਹਿਲਾਂ ਮੁਆਵਜ਼ਾ ਦੇ ਦਿਓ। ਮੁਆਵਜ਼ਾ ਤੁਸੀਂ ਦੇ ਨਹੀਂ ਰਹੇ ਤੇ ਅਸੀਂ ਤਾਂ ਜ਼ਮੀਨ ਕਿਉਂ ਦਈਏ? ਉਹ ਰੌਲਾ ਇਸ ਗੱਲ ਦਾ ਸੀਗਾ। ਇੱਥੇ ਵੀ ਰੌਲਾ ਇਸ ਗੱਲ ਦਾ ਵੀ ਤੁਸੀਂ ਕਹਿੰਦੇ ਹੋ ਜ਼ਮੀਨ ਸਾਨੂੰ ਦੇ ਦਿਓ, ਅੱਜ ਤੋਂ ਪੰਜ ਸਾਲ ਬਾਅਦ, ਸੱਤ ਸਾਲ ਬਾਅਦ, ਦਸ ਸਾਲ ਬਾਅਦ ਜਦੋਂ ਆਬਾਦ ਹੋਊਗੀ ਤੁਹਾਨੂੰ ਇੰਨੀ ਜ਼ਮੀਨ ਅਸੀਂ ਵਾਪਸ ਕਰਦੇ ਹਾਂ।
ਹੂੰ। ਹੂੰ।
ਅਠਾਰਾਂ ਸੌ ਚਾਲੀ ਗਜ ਲੈ ਕੇ ਤੁਸੀਂ ਬਾਰਾਂ ਸੌ ਗਜ ਜਿਹੜੀ ਆ ਉਹ ਦੇਣੀ ਵਾਪਸ, ਛੱਤੀ ਸੌ ਗਜ ਅਗਲੇ ਦੀ ਤੁਸੀਂ ਜਿਹੜੀ ਉਹ ਜ਼ਮੀਨ ਖਾ ਰਹੇ ਹੋ ਤੁਸੀਂ, ਉਹ ਤੁਹਾਨੂੰ ਕਿਉਂ ਦੇਵੇ? ਇਸ ਕਰਕੇ ਕਿਸਾਨਾਂ ਨਾਲ ਧੋਖਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚੰਗੀ ਗੱਲ ਆ ਵੀ ਇਹ ਆਪਣੀ ਚੁੱਪ ਚਪੀਤੇ ਕਰਕੇ, ਜਿਸ ਤਰ੍ਹਾਂ ਮੋਦੀ ਸਾਹਿਬ ਨੇ ਕਹਿ ਦਿੱਤਾ ਸੀ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ, ਇਹਨਾਂ ਨੂੰ ਵੀ ਕਹਿਣਾ ਪਊਗਾ ਅਸੀਂ ਇਹ ਆਪਣੀ ਪਾਲਿਸੀ ਵਾਪਸ ਲੈਂਦੇ ਹਾਂ, ਤੇ ਜੇ ਤੁਸੀਂ ਵਾਪਸ ਨਾ ਲਈ ਤੇ ਕਿਸਾਨਾਂ ਦੇ ਕਬਜ਼ੇ ਨਹੀਂ ਕਰਨ ਦੇਣੇ, ਬੇਸ਼ੱਕ ਦੋ ਚਾਰ ਪੰਜ ਸੱਤ ਦਸ ਕਿਸਾਨ ਮਰ ਜਾਣਗੇ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਜੇ ਦਿੱਲੀ ਗਿਆ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਤੇ ਇੱਥੇ ਵੀ ਸ਼ਹੀਦ ਹੋ ਜਾਣਗੇ।
ਹੂੰ।
ਇਹ ਤੇ ਪੰਜਾਬ ਬਾਰੇ ਤੇ ਕਿਹਾ ਜਾਂਦਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ। ਇਸ ਕਰਕੇ rajewal ਸਾਹਿਬ ਵੀ ਇਹ ਗੱਲ ਕਹਿੰਦੇ, ਉਹਨਾਂ ਨੇ ਵੀ ਆਪਣੀ ਗੱਲ ਕੀਤੀ ਹੈ ਵੀ ਵੇਖੋ ਸਾਡੇ ਜਿਹੜੇ ਆ ਅੱਜ ਦੀ ਡੇਟ ਦੇ ਵਿੱਚ ਕਿਸਾਨਾਂ ਨਾਲ ਧੋਖਾ ਕੀਤਾ ਜਾ ਰਿਹਾ, ਅਸੀਂ ਧੋਖਾ ਨਹੀਂ ਕਰ ਦੇਵਾਂਗੇ।
ਹੂੰ।
ਤੇ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਕਿਹਾ ਵੀ ਇੱਕ ਹੋ ਜਾਓ। ਤੀਹ ਤਰੀਕ ਨੂੰ ਤੁਹਾਨੂੰ ਪਤਾ ਹੋਏਗਾ ਕਿਸਾਨਾਂ ਨੇ ਟਰੈਕਟਰ ਮਾਰਚ ਕਰਨਾ, ਪੂਰੇ ਪੰਜਾਬ ਨਹੀਂ, ਇਫੈਕਟਿਵ ਏਰੀਏ 'ਚ ਜਿੱਥੇ ਜਿੱਥੇ ਇਹਨਾਂ ਨੇ ਆਹ ਕਰਤੂਤ ਘੋਲੀ ਉੱਥੇ ਉੱਥੇ ਕਰਨਾ ਉਹਨਾਂ ਨੇ।
ਹੂੰ। ਜੀ।
ਇਸ ਕਰਕੇ ਸੁਖਵਿੰਦਰ ਜੀ, ਸਰਕਾਰ ਤੇ ਕੁਝ ਚੁੱਪ ਕਰਕੇ ਬੈਠੀ ਆ, ਮਾਨ ਸਾਹਿਬ ਨੂੰ ਕੋਈ ਪੁੱਛਦਾ ਨਹੀਂ। ਉਹਨਾਂ ਦੀ ਹਾਲਤ ਰਾਸ਼ਟਰਪਤੀ ਤੋਂ ਭੈੜੀ ਹੋਈ ਪਈ, ਰਬੜ ਦੀ ਮੋਹਰ ਨਹੀਂ ਰਹੀ, ਉਹ ਤੇ ਜੈਲੀ ਬਣੇ ਪਏ ਇਸ ਵੇਲੇ, ਜਿੱਦਾਂ ਕਿ ਉਹਦੇ ਹਿੱਲੀ ਜਾਂਦੇ ਉੱਦਾਂ ਹੀ ਹਿੱਲੀ ਜਾਂਦੇ। ਲੋਕਾਂ ਦਾ ਵਾਅਦੇ ਕੁਛ ਕਰਦੇ ਆ ਤੇ ਹੁੰਦਾ ਕੁਛ ਆ।
ਹੂੰ।
ਜੇ ਮਾਨ ਸਾਹਿਬ ਨੇ ਜਿਸ ਤਰੀਕੇ ਨਾਲ ਕੈਪਟਨ ਪੁਸ਼ਪਿੰਦਰ ਸਿੰਘ ਦੇ ਬਾਠ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਸੀ, ਜਿਸ ਤਰ੍ਹਾਂ ਦਾ ਭਰੋਸਾ ਦਿੱਤਾ ਸੀ, ਜੇ ਉੱਤੇ ਪੂਰੇ ਖਰੇ ਉਤਰਦੇ ਤੇ ਅੱਜ ਇਹ ਕੇਸ ਕਦੇ ਵੀ ਸੀਬੀਆਈ ਨੂੰ ਨਹੀਂ ਜਾਂਦਾ।
ਹੂੰ। ਬਿਲਕੁਲ।
ਹੁਣ ਇਹ ਕੇਸ ਸੀਬੀਆਈ ਨੂੰ ਚੱਲ ਗਿਆ। ਸੁਖਵਿੰਦਰ ਜੀ, ਤੁਸੀਂ ਵੇਖਿਓ ਜੇ ਫਸਦੇ ਕਿੰਨੇ ਆ। ਇਹ ਚਾਰ ਇੰਸਪੈਕਟਰ ਤੇ ਦੋ ਸਿਪਾਹੀ ਨਹੀਂ ਫਸਣੇ।
ਹੂੰ।
ਇਹਦੇ ਵਿੱਚ ਡੀਆਈਜੀ ਦੀ ਵੀ ਪੁੱਛ ਪੜਤਾਲ ਹੋਣੀ ਹੈ ਤੇ ਐਸਐਸਪੀ ਦੀ ਪੁੱਛ ਪੜਤਾਲ ਹੋਣੀ ਹੈ, ਪਰ ਇੱਕ ਸਿਆਪਾ ਜ਼ਰੂਰ ਹੁੰਦਾ ਵਾ।
ਹੂੰ।
ਜਿਹੜੇ ਸੀਬੀਆਈ ਵਾਲੇ ਹੋਏ, ਐਨਆਈਏ ਦੇ ਵਿੱਚ ਹੋਏ, ਸੀਵੀਸੀ ਦੀ ਹੋਏ, ਇਹ ਜਿਹੜੇ ਅਫਸਰ ਹੁੰਦੇ ਨਾ, ਇਹ ਆਪਸ ਵਿੱਚ ਕਿਤੇ ਨਾ ਕਿਤੇ ਟ੍ਰੇਨਿੰਗ 'ਚ ਬੈਚਮੇਟ ਰਹੇ ਹੁੰਦੇ, ਥੋੜੀ ਬਾਲੀ ਮਦਦ ਕਰ ਜਾਂਦੇ ਉਹਨਾਂ ਦੀ। ਜਾਂ ਤੇ ਅੱਗੇ ਵੀ ਮੈਂ ਗੱਲ ਕੀਤੀ ਸੀ, ਨਕਈ ਵਰਗੇ ਹੋਣ, ਜਿਹਨੇ ਆਪਣੀ ਟੈਨਿਓਰ ਦੇ ਵਿੱਚ ਦੋ ਸਾਲ ਉਹ ਸੀਵੀਸੀ ਦਾ ਚੇਅਰਮੈਨ ਰਿਹਾ, ਦੋ ਸਾਲ, ਦੋ ਸਾਲਾਂ ਦੇ ਵਿੱਚ ਸੌ ਉਹਨੇ ਭ੍ਰਿਸ਼ਟ ਆਈਪੀਐਸ ਅਫਸਰ ਤੇ ਅੱਸੀ ਆਈਏਐਸ ਅਫਸਰ ਜਿਹੜੇ ਸੀ ਡਿਸਮਿਸ ਕਰਾਏ ਸੀ। ਇਹੋ ਜਿਹੇ ਅਫਸਰਾਂ ਦੀ ਲੋੜ ਆ। ਫੇਰ ਵੀ ਸੀਬੀਆਈ ਨੂੰ ਕੇਸ ਚਲੇ ਗਿਆ, ਸੀਬੀਆਈ ਨੇ ਦੋ ਐਫ I R lodge ਕਰਤੀਆਂ, ਉਹਨਾਂ ਪੜਤਾਲ ਸ਼ੁਰੂ ਕਰਤੀ। ਜਿੱਦਣ ਕਿਤੇ ਅਦਾਲਤ 'ਚ ਪੇਸ਼ੀ ਹੋਈ ਤੇ ਜੇ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਵੀ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਨ ਗ੍ਰਿਫਤਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਤੇ ਉਹਨਾਂ ਚੁੱਕ ਕੇ ਜੇਲ੍ਹ ਸੁੱਟੇ ਜਾਵੇ, ਪੱਲੇ ਕੀ ਰਹੂ ਉਹਨਾਂ ਨੂੰ? ਜੇ ਕਿਤੇ ਪੁਸ਼ਪਿੰਦਰ ਬਰਾੜ ਵਾਲਾ ਕੇਸ ਨਾ ਆਉਂਦਾ
ਬਾਠ।
ਤੇ ਜਸਪ੍ਰੀਤ ਦਾ ਜਾਂ ਝੂਠਾ ਪੁਲਿਸ ਮੁਕਾਬਲਾ ਉਹ ਵੀ ਸਾਹਮਣੇ ਨਹੀਂ ਸੀ ਆਉਣਾ, ਉਹ ਦੱਬਿਆ ਜਾਣੇ ਥੱਲੇ, ਕੋਈ ਗੱਲ ਨਹੀਂ ਸੀ। ਲੇਕਿਨ ਇਹਨਾਂ ਲੋਕਾਂ ਦੇ ਵਾਸਤੇ ਦਿਮਾਗ ਹੀ ਇੰਨੇ ਖਰਾਬ ਹੋਏ ਸੀਗੇ।
ਬਿਲ
ਮੁੱਖ ਮੰਤਰੀ ਨੇ ਕਿਹਾ ਸਨਮਾਨਿਤ ਕਰਾਂਗੇ ਅਸੀਂ, ਵਿਸ਼ੇਸ਼ ਇਨਾਮ ਦੇਵਾਂਗੇ ਇਹਨਾਂ ਨੂੰ, ਉਦੋਂ ਇਹ ਰੱਬ ਭੁੱਲਾ ਇਹਨਾਂ ਨੂੰ।
ਹੂੰ। ਹੂੰ।
ਅੱਜ ਇਹਨਾਂ ਚੋਂ ਇੱਕ ਅਪਰੂਵਲ ਬਣਨ ਨੂੰ ਤਿਆਰ, ਇਹਨਾਂ ਚੋਂ ਇੱਕ ਇੰਸਪੈਕਟਰ ਜੇ ਅਪਰੂਵਲ ਬਣ ਗਿਆ ਤੇ ਬਾਕੀ ਇਹਨਾਂ ਕਿਸੇ ਪ੍ਰਕਾਰ ਦਾ ਕੋਈ ਬਚਾਅ ਨਹੀਂ ਹੈਗਾ।
ਬਿਲ ਬਿਲਕੁਲ।
ਉਹਨਾਂ ਦੀ ਨੌਕਰੀ ਵੀ ਜਾਊਗੀ ਤੇ ਉਹਨਾਂ ਨੂੰ ਸਜ਼ਾ ਵੀ ਹੋਊਗੀ। ਇਸ ਕਰਕੇ ਆਹ ਜਿਹੜੀ ਲੈਂਡ ਪੂਲਿੰਗ ਸਾਡੀ ਪਾਲਿਸੀ ਹੈ, ਇਹ ਸਰਕਾਰ ਨੂੰ ਬਿਨਾਂ ਕਿਸੇ ਦੇਰੀ ਤੋਂ ਵਾਪਸ ਲੈਣ ਲੈਣੀ ਚਾਹੀਦੀ ਹੈ ਤੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਤੇ ਹੱਕਾਂ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ। ਨਹੀਂ ਤੇ ਪੰਜਾਬ ਵਾਲੇ ਲੋਕ ਜਿੱਦਾਂ ਪੇਸ਼ ਆਉਂਦੇ ਹੁੰਦੇ ਨਾ, ਤੇ ਮੁੜ ਕੇ ਤੁਹਾਡੀ ਆਮ ਆਦਮੀ ਪਾਰਟੀ ਦੀ ਜੜ ਪੁੱਟ ਕੇ ਇਹੋ ਜਿਹੀ ਬਾਹਰ ਸੁੱਟਣਗੇ ਮੁੜ ਕੇ ਸ਼ੰਭੂ ਬਾਰਡਰ ਲੰਘਣਾ ਤੁਹਾਨੂੰ ਇਹਨਾਂ ਨੇ, ਫਿਰ ਸ਼ੰਭੂ ਬਾਰਡਰ ਲੰਘ ਕੇ ਵਿਖਾਇਓ ਤੁਸੀਂ।
ਹੂੰ।
ਹੁਣ ਇਹ ਵੀ ਅੱਜ ਪਤਾ ਲੱਗਾ, ਇੱਕ ਨਾ ਬਲਾਕ ਪ੍ਰਧਾਨ ਹੈ ਸ਼ਾਇਦ ਤਪਿੰਦਰ ਸਿੰਘ ਕੀ ਨਾਮ, ਉਹਨੇ ਅਸਤੀਫਾ ਕੇ ਦੇ ਦਿੱਤਾ, ਯਾਰ ਲੈਂਡ ਪੂਲਿੰਗ ਜਿਹੜੀ ਪਾਲਿਸੀ ਲਾਗੂ ਕਰਕੇ ਲੋਕ ਸਾਨੂੰ ਛਿੱਤਰ ਮਾਰਦੇ, ਛਿੱਤਰ ਹੋਏ ਲੋਕਾਂ ਦੇ, ਅਸੀਂ ਅਸੀਂ ਲੋਕਾਂ ਨਾਲ ਖੜੇ ਹਾਂ।
ਹੂੰ।
ਜੇ ਇਹ ਹੁਣ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਤੇ ਕੱਲ ਨੂੰ ਹੋਰ ਵੀ ਅਸਤੀਫੇ ਆ ਗਏ ਤੇ ਫਿਰ ਕਿੱਥੇ ਜਾਊਗੀ ਆਮ ਆਦਮੀ ਪਾਰਟੀ?
ਹੂੰ। ਹੂੰ।
ਜੀ।